आप देख रहे हैं नवोदय टाइम्स पंजाब केसरी टीवी। किसान मजदूर महापंचायत दिल्ली के रामलीला मैदान में हो रही है। आप देख सकते हैं कि तस्वीरों में किसान के जो बड़े नेता हैं, एस के एम के, मजदूर यूनियन के, सब मंच पर यहां पर बैठ रहे हैं और अपनी अपनी बात जो है मंच के द्वारा लोगों को संबोधित कर रहे हैं। इन लोगों की मांग है कि एस के एम के साथ जो पिछले दिनों जिस तरीके से आंदोलन हुआ था और कहीं ना कहीं समझौता जो है मोदी सरकार के साथ हुआ था, उस समझौते को लागू करें। साथ ही साथ जितनी भी फसलें हैं उस पर एम एस पी जो है वो लागू करें, बिजली बिल जो है वापस लिए जाएं। ये तमाम जो मांगे हैं, इसको लेकर हमारे साथ बूटा सिंह जी हैं। बूटा जी, लगातार आपकी तरफ से लगातार महापंचायत की जा रही है, सब लोग भाषण भी दे रहे हैं, मेन मांग आप लोगों की क्या है इस महापंचायत के द्वारा?
ਸਭ ਤੋਂ ਮੁੱਖ ਮੰਗ ਹੈ ਸਾਡੀ ਕਿ ਐਮਐਸਪੀ ਦੀ ਗਾਰੰਟੀ ਵਾਲਾ ਕਾਨੂੰਨ ਬਣਾਵੇ ਸਰਕਾਰ, ਜਿਨ੍ਹਾਂ ਨੇ ਸੈਸ਼ਨ ਦੇ ਵਿੱਚ ਪਾਸ ਵੀ ਕੀਤਾ ਜਦੋਂ ਅਸੀਂ ਮੋਰਚਿਆਂ ਪਰ ਬੈਠੇ ਸੀ ਦਿੱਲੀ, ਤੇ ਉਹਨਾਂ ਨੇ ਮੰਨ ਲਿਆ ਸੀ ਕਿ ਬਣਾਵਾਂਗੇ, ਕਮੇਟੀ ਬਣਾਈ ਹੈ, ਪਰ ਕਾਨੂੰਨ ਨਹੀਂ ਅਜੇ ਤੱਕ ਬਣਿਆ। ਦੂਸਰੀ ਮੰਗ ਹੈ ਕਿ ਜਿਹੜਾ ਅਜੇ ਮਿਸ਼ਰਾ ਟਹਿਣੀ ਹੈ, ਉਹਦੇ ਉੱਪਰ ਪਰਚਾ ਦਰਜ ਹੈ, ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਤੀਸਰੀ ਮੰਗ ਹੈ ਕਿ ਜੋ ਕਿਸਾਨਾਂ ਤੇ ਮੁਕੱਦਮੇ ਬਣੇ ਸੀ ਛੱਬੀ ਜਨਵਰੀ ਨੂੰ, ਉਹ ਸਾਰੇ ਦੇ ਸਾਰੇ ਖਤਮ ਕੀਤੇ ਜਾਣ ਔਰ ਜਿਹੜਾ ਕਰਜ਼ਾ ਕਿਸਾਨਾਂ ਦੇ ਸਿਰ, ਪੂਰੇ ਭਾਰਤ ਦੇ ਕਿਸਾਨਾਂ ਸਿਰ, ਉਹ ਸਾਰਾ ਕਰਜ਼ਾ ਕਿਸਾਨ ਸਰਕਾਰ ਕਾਰਪੋਰੇਟ ਘਰਾਣਿਆਂ ਦਾ ਜਿਵੇਂ ਕਰਜ਼ਾ ਖਤਮ ਕਰਦੀ ਹੈ, ਉਹ ਕਰਜ਼ਾ ਖਤਮ ਕਰੇ ਔਰ ਕਿਸਾਨ ਨੂੰ ਸੱਠ ਸਾਲ ਦੀ ਉਮਰ ਹੋ ਜਾਣ ਤੇ ਸਨਮਾਨ ਯੋਜਨਾ ਤਿਆਰ ਕਰਕੇ ਉਹਨੂੰ ਦਸ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਦੇਵੇ। ਫਸਲਾਂ ਕੁਦਰਤੀ ਆਫਤਾਂ ਦੇ ਨਾਲ ਮਰ ਜਾਂਦੀਆਂ, ਅਸੀਂ ਮੁਆਵਜ਼ਾ ਮੰਗਦੇ ਰਹਿ ਜਾਂਦੇ ਹਾਂ, ਪਰ ਮੁਆਵਜ਼ਾ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਹੈ। ਅਸੀਂ ਕਹਿੰਦੇ ਹਾਂ ਕਿ ਜਿਹੜੀ ਪ੍ਰਾਈਵੇਟ ਕੰਪਨੀਆਂ ਦੇ ਹੱਥ ਦਿੱਤੀ ਹੋਈ ਹੈ ਫਸਲੀ ਬੀਮਾ ਯੋਜਨਾ, ਇਹ ਕਿਸੇ ਸਰਕਾਰੀ ਏਜੰਸੀ ਨੂੰ ਦਿੱਤੀ ਜਾਵੇ। ਅਗਰ ਸਰਕਾਰੀ ਏਜੰਸੀ ਉਹਦੀ ਭਰਪਾਈ ਨਹੀਂ ਕਰਦੀ ਤਾਂ ਅਸੀਂ ਕੋਰਟ ਦੇ ਵਿੱਚ ਜਾ ਕੇ ਫਸਲ ਦੀ ਭਰਪਾਈ ਕਰਾ ਲਈਏ। ਇਹ ਤਿੰਨ ਨਵੀਆਂ ਮੰਗਾਂ ਐਡ ਕੀਤੀਆਂ। ਅੱਜ ਦੀ ਮਹਾ ਪੰਚਾਇਤ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਲੱਖਾਂ ਤੋਂ ਉੱਪਰ ਇਕੱਠ ਹੈ ਜਿਹੜਾ ਇੱਥੇ ਹੋਇਆ, ਤੇ ਇਹਨੇ ਅੱਜ ਇਹਨੂੰ ਪਾਸ ਵੀ ਕੀਤਾ ਤੇ ਅੱਗੇ ਇੱਕ ਐਸਕੇਐਮ ਦੀ ਮੀਟਿੰਗ ਬੁਲਾ ਕੇ ਅਸੀਂ ਚੋਣਾਂ ਦੌਰਾਨ ਇੱਕ ਨਵੀਂ ਰਣਨੀਤੀ ਲੈ ਕੇ ਆਵਾਂਗੇ।
लेकिन जी, क्या कोई संदेश देने की कोशिश की जा रही है, क्योंकि लोकसभा चुनाव नजदीक है, उससे पहले ये महापंचायत करना, क्या कोई संदेश देने की कोशिश की जा रही है आप लोगों की तरफ से?
ਬਿਲਕੁਲ, ਮੋਦੀ ਸਰਕਾਰ ਨੂੰ ਸੰਦੇਸ਼ ਦਿੱਤਾ ਕਿ ਕੰਧ ਤੇ ਲਿਖਿਆ ਪੜ੍ਹ ਲਓ, ਜੋ ਮੰਗਾਂ ਕਿਸਾਨਾਂ ਦੀਆਂ ਤੁਸੀਂ ਮੰਨੀਆਂ ਸੀ, ਅਗਰ ਨਾ ਲਾਗੂ ਕੀਤੀਆਂ ਚੋਣਾਂ ਦੌਰਾਨ ਤੁਹਾਨੂੰ ਕੀਮਤ ਚੁਕਾਉਣੀ ਪੜੇਗੀ।
लेकिन आप कीमत की बात कर रहे हो, किसान तो एकता नहीं है, कुछ किसान एस के एम के दिल्ली पहुंचे हैं तो कुछ सिंघु बॉर्डर पर बैठे हुए हैं।
ਅੱਜ ਦੀ ਮਹਾ ਪੰਚਾਇਤ ਇਹ ਸਿੱਧ ਕਰਦੀ ਹੈ ਕਿ ਕਿਸਾਨ ਇਕਜੁੱਟ ਹੈ, ਕੁਝ ਕਿਸਾਨ ਬਾਕੀ ਬਾਹਰ ਰਹਿ ਗਏ ਹੈ, ਉਹਨਾਂ ਨੂੰ ਵੀ ਸ਼ਾਮਲ ਕਰ ਲਾਂਗੇ।
तो बिल्कुल ये थे बूटा सिंह जी जो खास बातचीत कर रहे थे दिल्ली से। कमल कुमार कंसल, नवोदय टाइम्स, पंजाब केसरी टीवी। बस अब एक।